ਸਪੋਰਟ ਕਰ ਰਿਹਾ ਹੈ ਮਾਝੇ ਦੀ ਟੀਮ ਦੀ। ਫੂਲਾ, ਫੂਲਾ ਸ਼ੋਸ਼ਕ ਵਾਲਾ। ਇਸ ਵੇਲੇ ਮੁਕਾਬਲਾ ਸਖਤ ਹੈ, ਜ਼ੋਰ ਲੱਗਿਆ ਹੋਇਆ ਹੈ ਦੋਨੋਂ ਕਬੱਡੀ ਖਿਡਾਰੀਆਂ ਦੇ ਦਰਮਿਆਨ। ਫੂਲਾ ਤੇ ਪਿੰਦੇ ਦੇ ਦਰਮਿਆਨ ਟੱਕਰ, ਟੱਕਰ, ਸਮਾਂ ਬੀਤਦਾ ਜਾ ਰਿਹਾ ਹੈ, ਸਿਰਾ ਲੱਗ ਗਿਆ, ਫੂਲੇ ਨੇ ਸਿਰਾ ਲਾਤਾ ਮੇਰੇ ਵੀਰੋ।
ਇਹਦੀਆਂ ਥਾਪੀਆਂ ਬਾਹਲੀਆਂ ਭੈੜੀਆਂ, ਇਹਦੀਆਂ ਥਾਪੀਆਂ।
ਸਾਡੇ ਵੀਰ 5100 ਦੀ ਗੱਲ ਕਰਨਗੇ, ਦੋ ਜੱਫਿਆਂ ਤੇ ਮਾਨ ਸਨਮਾਨ ਜਿਹੜਾ ਹੈ, ਉਹ ਦਿੱਤਾ ਜਾਵੇਗਾ। ਸੰਮੀ ਨੀਟਾ ਤੇ ਸੁਖਦੀਪ ਤੇ ਨਾਲ ਸੁਖਨੂਰ USA, ਇਹਨਾਂ ਭਰਾਵਾਂ ਵੱਲੋਂ।
ਉਧਰ ਅੰਬਾ ਕਿਹਨੇ ਫੜ ਲਿਆ?
ਸਾਹੋਕੇ ਵਾਲੇ ਨੇ 2000 ਜੁਰਮਾਨਾ। ਬੰਟੀ ਜੀ ਕਹਿੰਦੇ ਵੀ ਹੋਰ ਸ਼ਾਹਕੋਟ ਦੀ ਟੀਮ ਨੂੰ। ਚੱਲਦੇ ਮੈਚ ਦੇ ਵਿੱਚ।
ਕੌਣ, ਕੌਣ, ਕੌਣ? ਨੌਜਵਾਨ ਵਿੱਕੀ ਹਰੀਕੇ ਵਾਲਾ। ਫਰਕ ਦੋਨਾਂ ਵਿੱਚ 19-21 ਦਾ। ਹੁਣ ਰੇਡ ਨੌਜਵਾਨ ਦੋਦੇ।
ਇਹ 11,000 ਦੀ ਰੇਡ ਆ, ਏਜੰਟ ਅਮਰੀਕਾ ਤੋਂ ਬੈਠਾ ਨੋਟ ਲਾਈ ਜਾਂਦਾ ਹੈ। ਆਓ ਸਾਹਮਣੇ ਇਸ ਵੇਲੇ ਸ਼ਰਨਾ ਤੇ ਰੁਪਿੰਦਰ, ਟੱਕਰ ਪੈ ਗਈ ਸ਼ੇਰਾਂ ਦੀ। ਲੋਕੀ ਦੇਖਦੇ ਖੇਡ ਮੈਦਾਨ ਦੇ ਲਾਗੇ ਖੜ ਕੇ। ਆਹ ਫਰੀਦਕੋਟੀਆ, ਪਰ ਨੰਬਰ ਦੋਦੇ ਵਾਲੇ ਦਾ। ਆ ਚੱਕ ਪੈਂਦੀ ਧੱਕ ਨਹੀਂ, ਉਹਨੇ ਦੇਖਿਆ ਕੱਲੇ ਐਤਵਾਰ ਜੱਟ ਨੇ। ਆਹ ਲੰਮੀ ਪਾਰੀ ਦਾ ਘੋੜਾ ਹੈ, ਇਹ ਰਸ਼ੀਅਨ ਟੈਂਕ ਹੈ, ਆਹ ਕੈਨੇਡਿਓਂ ਆਇਆ ਹੈ, ਜਿਹਨੇ ਲੁੱਦਰ ਢਾਇਆ ਹੈ, ਜੰਡੀਆਂ ਵਾਲੇ ਦੇ ਭੰਗੜਾ ਪਾਇਆ ਹੈ। ਆਓ ਸਿਰਾ, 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 ਨੰਗਲ ਦੇ ਮੇਲੇ ਤੇ ਸਿਰਾ ਹਰੀਕੇ ਵਾਲਾ। ਜੰਡੀਆਂ ਵਾਲੇ ਦਾ ਭੰਗੜਾ ਪੈਂਦਾ ਹੈ। ਅੱਜ ਕਹਿੰਦੇ ਮੋਗਾ ਆਨੰਦ ਲੈਂਦਾ ਹੈ, ਅੱਜ ਲਿਆਲਾ ਆਨੰਦ ਲੈਂਦਾ ਹੈ, ਅੱਜ ਫੇਰ ਕਹਿੰਦੇ ਲਾਰਾ ਲਾ ਗਿਆ ਹੈ। ਤੇ ਸਾਹਮਣੇ ਕਬੱਡੀ ਇਸ ਵੇਲੇ ਨੌਜਵਾਨ ਦੀ ਪਈ ਹੋਈ ਚੌਂ ਦੇ ਵਿੱਚੋਂ ਫੂਲਾ, ਫੂਲਾ ਸ਼ੂਸ਼ਕ ਵਾਲਾ ਸਿਰੇ ਦਾ ਜਾਫੀ ਹੈ, ਅੱਜ ਦੇ ਟਾਈਮ ਟੌਪਰ ਜਾਫੀ ਹੈ, ਬੱਲੇ ਬੱਲੇ ਕਰਾਉਂਦਾ ਹੈ, ਖਰੇ ਖਰੇ ਢਾਉਂਦਾ ਹੈ, ਸ਼ਾਹਕੋਟ ਜਿਤਾਉਂਦਾ ਹੈ, ਥਾਪੀਆਂ ਮਾਰਦਾ ਹੈ ਐਨ ਨੂੰ। ਆਓ ਅੱਜ ਮੈਚ ਇਲਾਕੇ ਦਾ ਹੈ, ਹਰੀਕੇ ਵਾਲਾ ਸਿਰਾ, ਸਿਰਾ, ਲੁੱਦਰ ਨੂੰ ਜੱਫਾ ਲੱਗ ਪਾਊ ਕਿ ਨਹੀਂ? ਹਰੀਕੇ ਵਾਲਾ ਵਿੱਕੀ ਇਸ ਵੇਲੇ ਕਮਾਲ ਕਰ ਰਿਹਾ ਹੈ, ਐਨ ਸਿਰੇ ਦਾ ਜੱਫਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਹਰੀਕੇ ਵਾਲਾ ਵਿੱਕੀ ਨੌਜਵਾਨ ਕਮਾਲ ਦਾ ਜੱਫਾ ਖੇਡ ਮੈਦਾਨ ਦੇ ਵਿੱਚ ਲਾ ਕੇ ਬੱਲੇ ਬੱਲੇ ਕਰਵਾ ਗਿਆ ਹੈ। ਅਮਰਤ ਹੈ ਨਾਲ ਨੌਜਵਾਨ ਗੱਭਰੂ ਫੂਲਾ ਮੇਰੇ ਵੀਰੋ, ਸਾਹੋਕੇ ਵਾਲਾ ਟੁੱਟ ਟੁੱਟ ਪੈਂਦਾ ਹੈ, ਟੁੱਟ ਟੁੱਟ ਪੈਂਦਾ ਹੈ।